ਜਿੰਦਾਬਾਦ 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 ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਗੁੰਡਾਗਰਦੀ ਨਹੀਂ ਚੱਲ ਸਰਕਾਰ ਮੁਰਦਾਬਾਦ ਮੁਰਦਾਬਾਦ।
ਬਹੁਤ ਸੀਰੀਅਸ ਕ੍ਰਾਈਮ ਹੈ ਮਸ਼ੀਨ ਦਾ ਤੋੜਨਾ। ਇੰਨੇ ਸੀਰੀਅਸ ਕ੍ਰਾਈਮ ਤੋਂ ਬਾਅਦ ਤੁਸੀਂ ਕਹੋ ਕਿ ਅਜੇ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲੋਂ ਇਜਾਜ਼ਤ ਲਵਾਂਗੇ ਜੀ ਕਾਰਵਾਈ ਕਰਨ ਦੀ। ਅਸੀਂ ਆਪ ਆਨਰੇਬਲ ਹਾਈ ਕੋਰਟ ਕੋਲ ਜਾਵਾਂਗੇ। ਸਾਨੂੰ ਪੂਰਨ ਫੇਥ ਹੈ ਕਿ
ਯਾਰ, ਇਹ ਕੁਝ ਵੀ ਕਰ ਸਕਦੇ ਆ ਮਹਾਰਾਜ, ਜਿਹੜੇ ਮਸ਼ੀਨ ਤੋੜੀ ਦਾ ਪਰਚਾ ਨਹੀਂ ਦੇ ਸਕਦੇ, they can do anything. ਇਹ ਕੁਝ ਵੀ ਕਰ ਸਕਦੇ ਆ, ਲੇਕਿਨ ਸਾਡਾ ਬੰਦਾ ਆਲਰੇਡੀ ਜਿੱਤ ਚੁੱਕਿਆ ਹੈ ਤੇ ਸਾਡੇ ਨੂੰ ਹਰਾ ਦੇ ਨਾ ਹਰਾ ਦੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਹਿਬ ਅਮਰਿੰਦਰ ਸਿੰਘ ਬਾਜਵਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਗੁੰਡੀ ਸਰਕਾਰ ਮੁਰਦਾਬਾਦ ਮੁਰਦਾਬਾਦ। ਪਾਰਟੀ ਦੇ ਦੋਨੇ ਸੀਨੀਅਰ ਲੀਡਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਦਰਮਿਆਨ ਪਹੁੰਚ ਚੁੱਕੇ, ਇੱਥੇ ਆ ਕੇ ਬੈਠੇ ਨੇ। ਇਹਨਾਂ ਨੂੰ ਬੇਨਤੀ ਆ ਵੀ ਕਿਰਪਾ ਕਰਕੇ ਫੋਟੋ ਲੈ ਕੇ ਸਾਈਡ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਸਰ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਜਿਹੜੇ ਸੰਗਤ ਦੇ ਵਿੱਚ ਬੈਠੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਸਮਰਾਲੇ ਤੋਂ ਵੀ ਬਹੁਤ ਸਾਥੀ ਸਾਡੇ ਆਏ ਨੇ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ ਪ੍ਰੈਸ ਵਾਲੇ ਸਾਡੇ ਵੀਰਾਂ ਨੂੰ ਬੇਨਤੀ।
ਵੇਖੋ, ਸਾਰਿਆਂ ਨੂੰ ਮੈਨੂੰ ਵੱਡਾ ਅਫਸੋਸ ਕੇਜਰੀਵਾਲ ਤੇ ਭਗਵੰਤ ਮਾਨ ਤੇ। ਜਿਹੜੀ ਪਾਰਟੀ ਇਹ ਗੱਲ ਕਹਿੰਦੀ ਸੀ ਅਸੀਂ ਪਾਰਟੀ ਵਿਦ ਅ ਡਿਫਰੈਂਸ ਹੈ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਅਸੀਂ ਲੋਕਾਂ ਦਾ ਲੋਕਤੰਤਰਿਕ ਰਾਜ ਦਾ ਗਲਾ ਨਹੀਂ ਘੁੱਟਾਂਗੇ। ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਇੱਕ ਨਵਾਂ ਮਿਨਿਸਟਰ ਬਣਿਆ। ਮਿਨਿਸਟਰ ਦੀ ਕਾਰਗੁਜ਼ਾਰੀ ਇਹ ਹੈ ਕਿ ਉਹ ਇੱਕ ਵਾਰਡ ਜਿਹੜਾ ਇੱਕ ਵਾਰਡ ਜਿੱਤਣ ਦੀ ਪੋਜੀਸ਼ਨ 'ਚ ਨਹੀਂ ਤੇ ਫਿਰ ਉਹ ਮਸ਼ੀਨ ਤੜਾਉਂਦਾ। ਤੇ ਬਦਕਿਸਮਤੀ ਇੱਕ ਆਈਪੀਐਸ ਤੇ ਆਈਏਐਸ ਅਫਸਰ ਦੀ ਵੇਖੋ, ਜਿਹੜੇ ਉਹਨਾਂ ਨੇ ਤਾਰੇ ਲਾਏ ਨੇ, ਸਿਤਾਰੇ ਲਾਏ ਨੇ, ਉਸ ਦੇ ਬਾਵਜੂਦ ਉਹਨਾਂ ਨੇ ਆਪਣੀ ਜ਼ਮੀਰ ਹੀ ਮਾਰ ਲਈ ਹੈ। ਇੱਕ ਬਹੁਤ ਸੀਰੀਅਸ ਕ੍ਰਾਈਮ ਹੈ ਮਸ਼ੀਨ ਦਾ ਤੋੜਨਾ। ਇੰਨੇ ਸੀਰੀਅਸ ਕ੍ਰਾਈਮ ਤੋਂ ਬਾਅਦ ਤੁਸੀਂ ਕਹੋ ਕਿ ਅਜੇ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲੋਂ ਇਜਾਜ਼ਤ ਲਵਾਂਗੇ ਜੀ ਕਾਰਵਾਈ ਕਰਨ ਦੀ। ਅਸੀਂ ਆਪ ਆਨਰੇਬਲ ਹਾਈ ਕੋਰਟ ਕੋਲ ਜਾਵਾਂਗੇ। ਸਾਨੂੰ ਪੂਰਨ ਫੇਥ ਹੈ ਕਚਹਿਰੀਆਂ ਦੇ ਵਿੱਚ, ਸਾਨੂੰ ਪੂਰਨ ਫੇਥ ਹੈ ਕਿ ਇੱਥੇ ਇਹ ਜਿਹੜਾ ਵੱਡਾ ਕਾਂਡ ਹੋਇਆ ਉਹਦੇ ਵਿੱਚ ਨਿਰੇ ਇਹ ਤਿੰਨ ਗੁੰਡਾ ਅਨਸਰ ਹੀ ਨਹੀਂ, ਉਹਦੇ ਵਿੱਚ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਤੇ ਮਿਨਿਸਟਰ ਵੀ ਜਿਹੜਾ। ਮੈਂ ਜਿਹੜਾ ਇਸ਼ੂ ਹੈ ਪੰਜਾਬ ਵਿਧਾਨ ਸਭਾ 'ਚ ਟੇਕ ਅਪ ਕਰਾਂਗਾ ਤੇ ਇਸ ਆ ਜਿਹੜਾ ਸੂੰਢ ਹੈ ਇਹਨੂੰ ਪੁੱਛਾਂਗਾ ਕਿ ਕਾਕਾ, ਕਿਸ ਕਿਸਮ ਦੀ ਸੂੰਢ ਤੂੰ ਸੁੰਘੀ ਹੈ ਕਿ ਤੂੰ ਪਹਿਲੇ ਹੱਥੋਂ ਆ ਕੇ ਇਹ ਕੰਮ ਕਰੀ ਜਾਂਦਾ ਜੀ? It is a moral defeat of both Sund and Bhagwant, moral defeat ਹੈ। ਤੇ ਮੈਨੂੰ ਪੂਰਨ ਆਸ ਹੈ, ਤਾਂ ਮੈਂ ਅੱਜ ਇੱਥੇ ਬੇਨਤੀ ਕਰੂੰਗਾ ਹੱਥ ਜੋੜ ਕੇ, ਝੋਲੀ ਅੱਡ ਕੇ Khanna ਵਾਸੀਆਂ ਨੂੰ, ਜਿੱਥੇ ਬਾਈ ਇਲੈਕਸ਼ਨ ਦੀ ਇੱਕ ਵਾਰਡ ਦੇ ਵਿੱਚ ਇਲੈਕਸ਼ਨ ਹੋਣੀ, ਕਿ ਤਗੜੇ ਹੋ ਕੇ ਇੱਕ ਤਰਫਾ ਇਲੈਕਸ਼ਨ ਕਰੋ, ਸਤਨਾਮ ਚੌਧਰੀ ਦੇ ਹੱਕ 'ਚ ਵੋਟਾਂ ਪਾਓ ਤੇ ਇੱਕ ਤਗੜੇ ਹੋ ਕੇ ਇੱਕ ਮੈਸੇਜ ਦਿਓ ਇਹਨਾਂ ਨੂੰ ਕਿ ਜੋ ਤੁਸੀਂ ਪ੍ਰੋਮਿਸ ਕੀਤਾ ਸੀ, ਤੁਸੀਂ ਖਿਲਾਫ ਉਹਦੇ ਕੰਮ ਕੀਤਾ। ਤੇ ਆਂਦੀਆਂ ਇਲੈਕਸ਼ਨਾਂ ਸਾਲ ਡੇਢ ਬਾਅਦ ਸਾਰਿਆਂ ਨੂੰ ਸਾਫ਼ ਤੌਰ ਪਹਿਲੇ ਵੀ ਪਤਾ ਤੇ ਹੁਣ ਵੀ ਪਤਾ ਲੱਗੇ ਕਿ ਇੱਥੇ ਕਾਂਗਰਸ ਦੀ ਜਿੱਤ ਹੋਣੀ ਹੈ।
ਨਾਲ ਆਇਆ, ਮਸ਼ੀਨ ਤੋੜ ਦਿੱਤੀ ਗਈ। ਸਾਡੀ ਐਸਐਸਪੀ ਤੋਂ ਮੰਗ ਹੈ ਵੀ ਪਰਚਾ ਦਿਓ। ਨਾ ਤਾਂ ਡੀਸੀ ਕੋਈ ਜਵਾਬ ਦੇ ਰਿਹਾ, ਨਾ ਪ੍ਰੈਜ਼ਾਈਡਿੰਗ ਟੀਮ ਕੋਈ ਜਵਾਬ ਦੇ ਰਹੀ ਹੈ। ਮਸ਼ੀਨ ਕਿਹਨੇ ਤੋੜੀ ਹੈ? ਕਿਸੇ ਨੇ ਤਾਂ ਮਸ਼ੀਨ ਤੋੜੀ ਹੈ। ਇਸ ਤਰ੍ਹਾਂ ਮਸ਼ੀਨਾਂ ਤੋੜਨ ਵਾਲਿਆਂ ਤੇ ਅਗਰ ਪਰਚੇ ਨਹੀਂ ਹੋਣਗੇ ਤੇ ਕੱਲ ਨੂੰ ਰੀਤੀ ਰਿਵਾਜ ਬਣ ਜਾਣਗੇ। ਇਹ ਤਾਂ ਹਰ ਵਿਅਕਤੀ ਜਿਹੜਾ ਹਾਰਦਾ ਹੋਇਆ ਕਰੂਗਾ, ਮਸ਼ੀਨਾਂ ਤੋੜਦਾ ਕਰੂਗਾ। ਫਿਰ ਕਿੱਦਾਂ ਰੋਕਾਂਗੇ? ਇਹ ਡੈਮੋਕ੍ਰੇਸੀ ਹੈ? ਇਸ ਕਰਕੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਦਫ਼ਤਰਾਂ ਚ ਲਵਾਈ ਹੈ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਚੂਰ-ਚੂਰ ਕਰ ਦਿੱਤਾ ਜਾਵੇ, ਧੱਜੀਆਂ ਉਡਾ ਦਿੱਤੀਆਂ ਜਾਣ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਤੋਂ, ਖਾਸ ਕਰਕੇ ਐਸਐਸਪੀ ਮੈਡਮ ਤੋਂ, ਕਿ ਇਹ ਦੇਖੋ, ਮਸ਼ੀਨ ਜਿਨ੍ਹਾਂ ਨੇ ਤੋੜੀ ਹੈ, ਜਿਹਦਾ ਨਾਂ ਲਿਆ ਜਾ ਰਿਹਾ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਕਰੋ। ਕਿਉਂ ਕਾਗਜ਼ ਕਾਲੇ ਕਰਦੇ ਹੋ? ਬਿਨਾਂ ਨਾਮ ਤੋਂ ਐਫ ਆਈ ਆਰ ਕਰ ਦਿੰਦੇ ਹੋ। ਇਹ ਨਵਾਂ ਰਿਵਾਜ ਚੱਲ ਪਿਆ ਪੰਜਾਬ ਦੇ ਵਿੱਚ, ਬਿਨਾਂ ਨਾਮ ਤੋਂ F I R, zero F I R. ਇਹ ਪ੍ਰੋਪਰ ਨੌਨਸੈਂਸ ਹੈ, ਇਹਦੂ ਤਾਂ ਕਰੋ ਹੀ ਨਾ। ਸੋ ਸਾਡਾ ਬੰਦਾ ਇੱਕ ਸੌ ਪੰਤਾਲੀ ਵੋਟਾਂ ਤੇ ਤਿੰਨ ਮਸ਼ੀਨਾਂ ਤੋਂ, ਤਿੰਨ ਬੂਥਾਂ ਤੋਂ ਜਿੱਤ ਗਿਆ। ਚੌਥੀ ਤੋਂ ਵੀ ਸਾਨੂੰ ਲੱਗਦਾ ਕਿ ਇੱਕ ਤਰਫਾ ਨਤੀਜਾ ਆਏਗਾ।
ਸਰ ਸਰ ਜਿੱਦਾਂ ਕਿ ਕੱਲ੍ਹ ਨੂੰ ਦੁਬਾਰਾ ਇਲੈਕਸ਼ਨ ਹੋ ਰਹੀ ਹੈ, ਕੀ ਲੱਗਦਾ ਉਹਦੇ ਵਿੱਚ ਵੀ ਕੁਝ ਚਾਂਸ ਹੈਗੇ ਨੇ ਕੋਈ?
ਉਹ ਯਾਰ, ਇਹ ਕੁਝ ਵੀ ਕਰ ਸਕਦੇ ਆ ਮਹਾਰਾਜ। ਜਿਹੜੇ ਮਸ਼ੀਨ ਤੋੜੀ ਦਾ ਪਰਚਾ ਨਹੀਂ ਦੇ ਸਕਦੇ, they can do anything. ਇਹ ਕੁਝ ਵੀ ਕਰ ਸਕਦੇ ਆ, ਲੇਕਿਨ ਸਾਡਾ ਬੰਦਾ ਆਲਰੇਡੀ ਜਿੱਤ ਚੁੱਕਿਆ ਹੈ ਤੇ ਸਾਡੇ ਨੂੰ ਹਰਾ ਦੇਣ, ਨਾ ਹਰਾ ਦੇਣ, ਸਾਡਾ ਬੰਦਾ ਜਿੱਤ।
ਕੱਲ੍ਹ ਦੀ ਕੀ
ਹਾਈ ਕੋਰਟ 'ਚ ਲੜਾਈ ਲੜਾਂਗੇ, ਇਹਨਾਂ ਤੋਂ ਤਾਂ ਕੋਈ ਉਮੀਦ ਹੀ ਨਹੀਂ ਸਾਨੂੰ।
ਸਰ, ਕੱਲ੍ਹ ਨੂੰ ਦੁਬਾਰਾ ਪੋਲਿੰਗ?
ਅੱਜ ਅਸੀਂ ਅੱਜ ਅਸੀਂ ਨੈਸ਼ਨਲ ਹਾਈਵੇ ਰੋਕਣਾ ਸੀ, ਪਰ ਨੈਸ਼ਨਲ ਹਾਈਵੇ ਰੋਕਣਾ ਅੱਜ ਸ਼ਹਾਦਤ ਦੇ ਦਿਨ ਹੈ, ਸਾਧ ਸੰਗਤ ਨੂੰ ਬੜੀ ਦਿੱਕਤ ਆਉਣੀ ਸੀ।
ਰਾਜਾ ਸਾਹਿਬ, ਇੱਕ ਜ਼ੀਰੋ ਐਫ ਆਈ ਆਰ ਕੀਤੀ ਹੈ ਇਹਨਾਂ ਨੇ ਅਨਨੋਨ, ਜਿਹੜੇ ਵੀ ਦਾ ਉੱਥੇ ਦਫ਼ਤਰ ਘੇਰੇ ਆ।
ਜਿਹਦੇ ਤੇ ਪਰਚਾ ਨਹੀਂ ਦਰਜ ਕਰਨਾ ਹੋਣਾ। ਮੈਨੂੰ ਲੱਗਦਾ ਮੰਤਰੀ ਸਾਹਿਬ ਦਾ ਦਬਾਅ ਹੈ, ਇਸ ਕਰਕੇ ਉਹਨਾਂ ਨੇ ਬਿਨਾਂ ਐਫ ਆਈ ਆਰ, ਯਾਰ ਨਹੀਂ ਤਾਂ ਇਹ ਪਿਸ਼ਾਬ ਕਰਨ ਦਾ ਪਰਚਾ ਦਰਜ ਕਰ ਦਿੰਦੀ ਹੈ ਪੁਲਿਸ ਇੰਨੀ ਚੰਗੀ।
ਇੱਕ ਤਾਂ ਸਰ ਮਸ਼ੀਨ ਦੀ ਹੋਈ ਹੈ, ਇੱਕ ਤਾਂ ਸਰ ਵੀਡੀਓਗ੍ਰਾਫੀ ਦੀ ਮੰਗ ਕੀਤੀ ਗਈ ਹੋਣੀ ਹੈ।
ਹੰਡਰਡ ਪਰਸੈਂਟ ਵੀਡੀਓਗ੍ਰਾਫੀ ਤਾਂ ਆਲਰੇਡੀ ਉੱਥੇ ਹੋਣੀ ਹੈ।
ਸਰ
ਇੱਕ ਬਾਈ ਇਲੈਕਸ਼ਨ ਤੇ ਵੀਡੀਓਗ੍ਰਾਫੀ ਦਾ ਇਲੈਕਸ਼ਨ ਕਮਿਸ਼ਨ ਨੇ ਹਮੇਸ਼ਾ ਕਿਹਾ, ਲੇਕਿਨ ਉਹ ਸਾਰੇ ਕੈਮਰੇ ਪ੍ਰੈਜ਼ਾਈਡਿੰਗ ਅਫਸਰ ਦੇ ਅੰਡਰ ਹੈ। ਡੀਸੀ ਚਾਹਵੇ ਤਾਂ ਲੈ ਸਕਦਾ ਹੈ, ਐਸਐਸਪੀ ਚਾਹਵੇ ਤਾਂ ਲੈ ਸਕਦੇ ਹੈ, ਲੇਕਿਨ ਸਾਨੂੰ ਦਬੀ ਆਵਾਜ਼ ਦੇ ਵਿੱਚ ਸਾਰੀ ਸਮਝ ਹੈ ਅਫਸਰ ਕੀ ਕਹਿਣਾ ਚਾਹੁੰਦੇ। ਉੱਤੋਂ ਦਬਾਅ ਹੈ ਕਿ ਕੁਝ ਵੀ ਹੋ ਜੇ, ਪਰਚਾ ਨਹੀਂ ਦਰਜ ਕਰਨਾ।
ਸਰ ਇੱਕ ਤਾਂ ਮਸ਼ੀਨ ਤੋੜੀ ਦਾ ਕੀਤਾ, ਇੱਕ ਦਫ਼ਤਰ ਘੇਰੇ ਦਾ ਕੀਤਾ।
ਦਫ਼ਤਰ ਘੇਰੇ ਤੇ ਤਾਂ ਇਸ ਕਰਕੇ ਕੀਤਾ ਹੈ ਕਿ ਨਾਲ ਇੱਧਰ ਦੇਣਾ ਪਰਚਾ ਪਿਆ ਤਾਂ ਇੱਧਰ ਵੀ ਦੇ ਦਿਆਂਗੇ ਜਾਣ ਬੁੱਝ ਕੇ। ਕੀ ਕਰੇਗਾ ਆਮ ਬੰਦਾ? ਇਹ ਤਾਂ ਇਹਨਾਂ ਮੰਤਰੀਆਂ ਨੂੰ, ਸਾਬਕਾ ਮੰਤਰੀਆਂ ਨੂੰ ਨਹੀਂ ਕੋਈ ਇਨਸਾਫ ਦੇ ਰਿਹਾ, ਆਮ ਬੰਦਾ ਇਨਸਾਫ ਕਿਵੇਂ ਲਏਗਾ? ਉਹਦੇ ਤੇ ਦਫ਼ਤਰ ਘੇਰੇ ਦਾ ਪਰਚਾ ਦੇ ਦਿਓ। ਸ਼ਰਮ ਆਉਣੀ ਚਾਹੀਦੀ ਹੈ ਪ੍ਰਸ਼ਾਸਨ।
ਸਰ, ਕੱਲ ਸਰ।